ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਸ਼ਾਮ ਹੋ ਗਈ, ਸ਼ਾਮ ਨੂੰ ਵੀਡੀਓ ਸ਼ੁਰੂ ਕਰਨ ਲੱਗਿਆ। ਪਹਿਲੇ ਵਿੱਚ ਨੂੰ ਮੇਰੇ ਪੇਪਰ ਜੇ ਚੱਲ ਪਏ, ਉਹਦਾ ਕਰਕੇ ਥੋੜ੍ਹਾ ਵੀਡੀਓ ਘੱਟੇ ਬਣਦੀ ਆ। ਤੇ ਵਿੱਚ ਨੂੰ ਵਿਆਹ ਵੀ ਆ, ਤੇ ਵਿਆਹ 'ਚ ਥੋੜ੍ਹਾ ਵਿਹਲੇ ਹੋ ਜੂਗੇ, ਪਰ ਵਿੱਚ ਨੂੰ ਪੇਪਰ ਵੀ ਆ। ਦੋ ਤਰੀਕ ਨੂੰ ਪੇਪਰ ਆ, ਤਿੰਨ ਚਾਰ ਦਾ ਵਿਆਹ ਹੈ। ਤੇ ਚੱਲੀਏ ਹੁਣ ਉੱਧਰ ਨੂੰ। ਅੱਜ ਕਰਨ ਦਾ ਜਨਮ ਦਿਨ ਵੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਨਾਲੇ ਉੱਧਰ ਵੀ ਗੀਤ ਗਾਉਣੇ ਸ਼ੁਰੂ ਹੋ ਗਏ। ਮੰਮੀ, ਗੀਤ ਹੀ ਹੁੰਦੇ, ਘੋੜੀਆਂ ਗੀਤ, ਤੇ ਉਹ ਵੀ ਦਿਖਾਵਾਂਗੇ। ਤੇ ਪਹਿਲਾਂ ਉੱਧਰ ਚੱਲੀਏ, ਮਿਸਤਰੀਆਂ ਦਈਏ ਪੈਸੇ ਤੇ ਕਰੀਏ ਛੁੱਟੀ। ਤੇ ਲੋ ਬਈ, ਸਾਰੀ ਲਪਾਈ ਹੋ ਗਈ। ਇੱਕ ਆਹ ਰਹੀ ਆ, ਥੋੜਾ ਬੀਮ ਭੰਨ ਆਉਣਾ ਉਰੇ ਤੇ ਬਾਹਰ ਨਿਕਲੇ ਉਰੇ ਕਰਕੇ ਰੁਕਿਆ ਵਾ ਕੰਮ ਇਹਦਾ। ਤੇ ਅੰਦਰ ਬਈ ਕਮਰੇ ਚੈੱਕ ਕਰੋ, ਪੇਂਟ ਹੋ ਗਿਆ, ਪੇਂਟ ਡਾਊਨ ਸੀਲਿੰਗ ਵਾਸਤੇ। ਚੱਲਣਾ ਕਮਰੇ ਨੇ ਬਹੁਤ ਹੋਣ ਲੱਗ ਗਿਆ ਹੁਣ। ਅੰਦਰਲੇ ਕਮਰੇ 'ਚ ਵੀ ਹੋ ਗਿਆ ਬਾਈ। ਚਲੋ ਲਾਈਟ ਬਾਲ ਕੇ ਦਿਖਾਉਂਦਾ। ਹੁਣ ਲਾਈਟ ਬਲੀ। ਬੈਂਚ ਖਾਲੇ ਕਮਰੇ ਜ਼ਿਆਦਾ ਸ਼ਾਈਨ ਕਰਦੇ ਤੇ ਹੁਣ ਘੱਟ ਆ ਥੋੜੇ ਜਿਹੇ। ਤੇ ਇੱਧਰ ਆਪਣਾ ਕੰਮ ਚੱਲਦਾ। ਹਾਲੋ।
ਦੇ ਦੇ ਆਪ ਦੇ ਦੇ।
ਹਾਂ, ਚਲੋ ਜੀ, ਹੁਣ ਚੱਲੀਏ ਕਰਨ ਦੇ ਘਰ।
ਹੈਲੋ।
ਹਾਂ, ਕਰਨ ਦਾ ਅੱਜ ਬਰਥਡੇ ਨਿਬੜ ਗਿਆ।
ਮਿਸਤਰੀਆਂ ਦਾ ਕੰਮ ਨਿਬੜ ਗਿਆ। ਹਾਂ, ਨਾ ਨਾ, ਉਦਾਂ ਦਿਹਾੜੀ ਨਿਬੜ ਗਈ।
ਆ ਰਹਿੰਦਾ ਹਜੇ ਪਾਸਾ।
ਇਹ ਥੋੜਾ ਤੋੜਨੇ ਨੂੰ ਪਿਆ ਮੰਮੀ ਉੱਪਰ, ਤੋੜਨੇ ਤੇ ਬਾਅਦ ਕੱਲ੍ਹ ਨੂੰ ਕਰ ਦੇਣਾ, ਕੱਲ੍ਹ ਨੂੰ ਕਲੀਅਰ ਮਿਸਤਰੀ ਦਾ।
ਕੱਲ ਨੂੰ ਤੋੜੂਗੇ।
ਤੇ ਰੰਗ ਵੀ ਹੋ ਗਿਆ ਅੰਦਰ
ਪੁੱਟੀ।
ਪੁੱਟੀ। ਚਲੋ ਚੱਲੀਏ ਹੁਣ ਉੱਧਰ। ਲੋ ਬਈ, ਘਰ ਨੂੰ ਵੀ ਲੜੀਆਂ ਲੱਗ ਗਈਆਂ। ਉਹ ਦੇਖੋ, ਉੱਧਰ ਬਲ ਵੀ ਗਏ।
ਆਏ ਵੇ ਤੇ ਅੱਜ।
ਹਾਂ, ਤੇ ਰਾਤ ਨੂੰ ਬਲਦੀਆਂ ਦਿਖਾਉਂਗੇ ਹੁਣ।
Birthday to you, happy birthday.
ਹੂੰ ਦੁਕਾਨੇ ਖੋਲੀ ਸਾਈਕਲਾਂ ਦੀ ਉਹਦੇ। ਇੱਧਰ ਵੀ ਲੱਗ ਗਈਆਂ ਵੇਖੋ। ਲੋ ਬਈ, ਇੱਧਰਲੀ ਸਾਈਡ ਬਲ ਗਈਆਂ। ਰਾਤ ਨੂੰ ਦੇਖੋਗੇ ਨਾ।
ਹਾਂ।
ਆਹ ਬੜੀਆਂ ਘੈਂਟ ਲੱਗੀਆਂ ਇੱਧਰ ਵਾਲੀਆਂ।
ਕੱਢ।
ਕੱਢ। Happy birthday to you. ਮੁੰਡੇ ਦਾ ਕੇਕ ਕੱਢ ਲਓ।
ਆਹ ਕੱਢ ਦਾ ਦਿਖਾ। ਹਾਂ, ਦਿਖਾਏ।
ਚੱਲ
ਹੁਣ ਆਹ ਖੋਲ ਦੇ, ਦਿਖਾਉਣਾ।
ਖੜ ਜਾ, ਦੁਬਾਰਾ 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 ਦੁਬਾਰਾ।
ਨਾ।
ਚੱਲ।
ਮੈਨੂੰ ਲੈ ਵਿੱਚ।
ਵਿੱਚੇ ਆ ਰਹੀ ਤੂੰ।
Wish you a happy, happy, happy birthday to my brother Karanveer Singh Mahal.
ਆਏ ਬੁਰੇ ਹੋ ਜਾਓ। Happy birthday to you, happy birthday to you. ਸਾਡਾ Karanveer.
ਗਾਉਣਾ ਸੁਣ ਲੈ।
Happy birthday to you, happy birthday to you.
Jasmine, ਕੌਲੀ ਚ ਪਾ ਪੁੱਤ ਸਾਰਾ।
ਕੌਲੀ
ਦਾ ਮੂੰਹ ਮਿੱਠਾ ਕਰਿਆ ਜਾਏ।
ਹਾਂ, ਸਾਰੇ ਮੂੰਹ ਮਿੱਠਾ ਕੌਲੀ।
ਆ ਕਰਨਾ ਕਰਨਾ ਇੱਧਰ ਮੂੰਹ ਕਰ।
ਲੈ ਬੇਬੇ ਨੂੰ ਫੜਾ ਦੋ ਇੱਕ ਵਾਰ।
ਆ ਲਓ ਜੀ।
ਚਲ ਮਾਮੀ, ਮੂੰਹ ਮਿੱਠਾ ਕਰਾ ਦੇ।
ਇਹ ਵੱਡੇ ਦਾ ਕਿਹਦਾ ਦਾ? ਇਹ ਇਹਦਾ ਦਾ ਲੈ ਬਈ, ਹੁਣ ਵੰਡ ਹੋਣ ਲੱਗ ਗਿਆ ਕੇਕ।
ਫੇਸੀਅਲ ਲਾਓ, ਫੇਸੀਅਲ। ਹਾਂਜੀ ਹਾਂਜੀ।
ਹੋ ਗਿਆ, ਆ ਗਿਆ।
ਹਾਂਜੀ, ਚਿੱਟਾ ਨਿਕਲਿਆ।
ਸਮੋਸੇ।
ਐ ਲੱਗੇ ਵੀ ਹਾਂ, ਬਰਬਰੀ ਹੋ ਗਈ।
ਚਲੋ ਬਈ, ਏਦਾਂ ਕਰਕੇ ਆਉਣਾ।
ਹਾਂ ਹਾਂ, ਚੱਲੀ।
ਹਾਂਜੀ ਹਾਂ, ਮੈਂ ਚੱਲੀ ਆ।
ਅੱਛਾ ਜੀ।
ਇੱਥੇ ਰਹੋ।
ਮੈਂ ਉਰੀ ਰਹਿੰਦੀ ਆ।
ਮੰਮੀ ਨੂੰ ਇੱਕ ਦਿਨ ਦਿਹਾੜੀ ਲੱਗੀ ਜਾਂਦੀ।
ਅਸੀਂ ਗੇੜੀ ਲਾਉਣ ਚੱਲੇ।
ਅੱਛਾ, ਹੁਣ ਰੋਟੀ ਖਾ ਲਈ, ਸਮੋਸੇ ਹਜਮ ਕਰਨੇ ਆ।
ਆਇਆ ਨਹੀਂ।
ਤੂੰ ਵੀ।
ਤੁਹਾਡੇ ਨਾਲ ਜਾਣਾ ਵੀ ਜਸ਼ਨ ਰੀਤ ਨੇ। ਚਲ ਮੈਂ ਲੈ ਜਾਣਾ, ਮੈਂ ਨਾਲ ਜਾ, ਮੂੰਹ ਧੋ ਲਾ ਮਾੜਾ ਜਿਹਾ। ਆ ਗਈ, ਆ ਗਈ।
ਕਰਨਾ ਕਿੱਥੇ ਨੂੰ ਪੁੱਤ?
ਹਾਂ, ਘਰ ਨੂੰ ਖਾ ਲੈ ਸਮੋਸੇ, ਹੁਣ ਮੈਂ ਘਰ ਨੂੰ।
ਆਪਾਂ ਤਾਂ ਉਰੀ ਐਨੇ, ਆਪਾਂ ਚੱਲਦੇ ਆ।
ਤੁਸੀਂ ਤਾਂ ਉਰੀ ਰਹਿ ਜਾਓ।
ਠਹਿਰ ਕੇ ਚੱਲਦੇ ਆਪਾਂ।
ਚਲੋ।
ਠਹਿਰ ਕੇ ਚੱਲਦੇ।
ਆ ਗਿਆ ਮੈਂ, ਫੋਨ ਭੁੱਲਿਆ।
ਤੇ ਲੋ ਜੀ, ਅਗਲੀ ਦਿਨ ਦੀ ਸਵੇਰ ਹੋ ਗਈ ਤੇ ਆਹ ਕਮਰਾ ਤਾਂ ਪੂਰਾ ਹੋ ਗਿਆ, ਬਸ ਆਹ ਕੰਧ ਰਹਿ ਗਈ। ਤੇ ਉੱਧਰ ਮਿਸਤਰੀ ਵੀ ਆ ਗਏ। ਅੱਜ ਕੰਮ ਨਿਬੜੂ। ਛੁੱਟੀ ਲੇਟ ਆਉਂਗੀ ਯਾਰ ਅੱਜ, ਛੁੱਟੀ ਵੀ ਲੇਟ। ਕੰਮ ਨਿਬੇੜ ਕੇ ਜਾਣ ਦੇਣੇ ਆ। ਅੱਜ ਦਸ ਵਜੇ ਛੁੱਟੀ ਹੋ ਗਈ, ਦਸ ਵਜੇ।
ਚੱਕ ਲਿਆ, ਚੱਕ ਲਿਆ ਕਾਲੂ। ਹੈਲੋ।
ਫੋਨ ਆਇਆ ਨਾਲੇ ਸਾਜਰੇ ਹੀ। ਘਰ ਆ ਕੇ ਨਿਬੇੜ ਗਿਆ ਉਹ ਸਾਜਰੇ ਸਾਜਰੇ। ਕੰਮ ਨਿਬੇੜ ਗਿਆ ਕਰੋ ਕਿਆ ਫੋਨ ਦਾ। ਪੌੜੀ ਵੀ ਸਾਡੀ ਖੁੱਲ ਗਈ ਤੀ, ਉਹ ਪੌੜੀ ਵਾਲਾ ਕਲਿੱਪ ਦਿਖਾਉਂਦਾ ਤੁਹਾਨੂੰ ਖੁੱਲੀ ਵੀ। ਲੈ ਵੀ ਅੱਜ ਪੌੜੀ ਦਾ ਨੰਬਰ, ਅੱਜ ਪੌੜੀ ਖੋਲਦਾ ਨਹੀਂ। ਅੱਜ ਚੌਦਾਂ ਦਿਨ ਹੋ ਗਿਆ ਨਾ ਹੈ, ਚੌਦਾਂ ਦਿਨ ਬਾਅਦ ਖੋਲਣ ਲੱਗੇ। ਨਹੀਂ, ਪਹਿਲਾਂ ਦਸ ਦਿਨ ਕਹਿੰਦੇ ਤੇ ਆਪਾਂ। ਠੰਡ ਹੈ, ਪੌੜੀ ਵੀ ਠੰਡ ਮੰਨਦੀ। ਜਗ੍ਹਾ ਖੁੱਲ ਨਹੀਂ ਹੋ ਰਹੀ। ਗੇਅਰ ਨਹੀਂ।
ਬੜੇ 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 ਬੜੇ।
ਜੰਮ ਗਈਆਂ।
ਹਾਂ,
ਅੱਛਾ, ਉਹ ਭਖੜੀਆਂ ਹਲੇ ਗਾਡਰ ਵਾ
ਕਿਹਦੇ ਪਰ ਗਾਡਰ ਬੜਾ ਥੋੜਾ ਲਿਆ ਓਏ ਕਾਲੂ ਥੋੜਾ ਕਿਆ ਕਿਆ। ਮੈਂ ਕਿਹਾ ਹਟਿਆ ਨਹੀਂ, ਪੌੜੀ ਖਲਾਇਆ ਕਿ ਹਟਿਆ।
ਆਉਣੀ ਉਹਦੀ। ਲੈ ਹੁਣ ਦੇਖੋ ਚੜ ਕੇ ਖੁੱਲ ਗਈ।
ਗਈ, ਖੁੱਲ ਗਈ।
ਹੁਣ ਚੜ ਕੇ ਦੇਖੋ ਉੱਪਰ।
ਹੁਣ ਗਿਆ ਆ ਮਰਜੀ ਭੱਜਿਆ ਫਿਰ।
ਹੂੰ,
ਹਾਂ,
ਛਲਾਂਗਾ ਮਾਰੋ।
ਲੰਗਾ ਮਾਰ ਨੱਚ ਜੋ ਮਰਜੀ ਕਰ। ਉਹ ਇਹਦਾ ਅਣਜਾਣ ਬੰਦੇ ਦਾ ਹੁੰਦਾ।
ਅੱਛਾ,
ਇੰਨੀ ਹਾਈਟ ਲੰਬੀ ਦੀ ਤਾਂ ਖੜਾਈ ਇੰਨੇ ਦਿਨ ਇਹ।
ਹਾਂ, ਅੱਛਾ,
ਭਾਈ
ਹੂੰ,
चाय तो ले आओ, ठंड हो गया है रात बहुत।
ਹੁਣ ਪਾਰਟੀ ਹੋ ਗਈ, ਪੌੜੀ ਖੋ ਪੌੜੀ ਖੋਲਤੀ, ਹੁਣ ਲਿਆਓ ਮੇਰੀ ਮਾਇਆ।
ਅੱਛਾ, ਹੁਣ ਬਣ ਗਈ ਆਉਂਗੀ, ਹੁਣ ਤਾਂ ਆਰਡਰ ਦਿੱਤਾ। ਹਾਂ, ਚਾਹ ਨਾਲ ਬਰਫੀ ਲਿਆ ਦੇਣੀ ਮੈਂ ਇੱਕ ਇੱਕ।
ਠੀਕ ਨੀ ਬਾਬੇ? ਭੈਣ ਦੇ ਉੱਪਰ।
ਪੌੜੀ ਤੋਂ ਥੱਲੇ ਐਨ ਸਫਾਈ ਆਈ ਆ। ਪੌੜੀ ਤੋਂ ਥੱਲੇ
ਹੂੰ
ਮਾੜਾ ਗ੍ਰਾਈਂਡਰ ਕਮਾ, ਹਲਕੀ ਹਲਕੀ ਲਪਾਈ ਹੋਊਗੀ ਇਹਨੂੰ ਥੱਲੇ।
ਨਹੀਂ, ਪੁੱਟੀ
ਕਿਆ ਆਇਓ ਪੁੱਟੀ ਸੇ ਪੁੱਟੀ ਨੇ ਆ ਮਿੱਟੇ ਦੇਣੇ ਇਹ
ਸਾਰਾ ਚੱਕ ਦੇਣਾ ਮੈਂ ਪੁੱਟੀ
ਜਿਹੜਾ ਹੁਣ ਜਿਹੜੀਆਂ ਲਾਈਨਾਂ ਜੀਆਂ
ਉਹਦਾ ਮੇਰਾ ਗ੍ਰਾਈਂਡਰ ਵੱਜ ਜੂਗਾ।
ਅੱਜ ਸਿੱਧੇ ਹੋ ਜਾਣੇ ਇਹ
ਬਾਹਰ ਸਾਈਡ ਲਿਪਣੀ ਹੈ ਇੱਕ ਵਾਰ।
ਇੱਕ ਸਾਈਡ। ਹੁਣ ਆਹ ਚਾਹ ਕੰਧਾਂ ਨਿਬੇੜੂੰਗੇ,
ਹੂੰ ਇੱਕ ਬਾਹਰ ਟੋਟਲ ਕਲੇਜਾ
ਆਹ ਕੰਧ ਤੇ ਇਹਦੇ ਥੱਲੇ ਵਾਲੀ ਬਸ ਉਹ ਛੱਡ ਲੈਣੀ ਹੈ ਨਾ।
ਉਹ ਛੱਡਣੀ ਪਊ ਟੋਲ
ਬਸ ਫਿਰ ਨਿਬੜ ਗਿਆ ਕੰਮ, ਕੋਰਾ ਕੋਰਾ ਸਾਰੀਆਂ ਹੋ ਗਈਆਂ ਨਾ।
ਉਹ ਰਹਿ ਗਿਆ ਤੇਰਾ ਦਰਵਾਜ਼ੇ ਵਰਗਾ।
ਇਹ ਵੀ ਉੱਧਰ ਇਹਨੇ ਰਲ ਗਿਆ ਸੀਮਿੰਟ ਤੇ ਅੰਦਰ ਤਾਂ ਹਾਂ ਬੜੀ ਛੇਤੀ ਕੰਮ ਖਿੱਚਿਆ, ਦੇਖ ਲਓ। ਉੱਪਰ ਉੱਪਰ ਨਿਬੜ ਵੀ ਗਿਆ। ਮੈਂ ਵੀ ਆ ਹੁੰਦੀ ਪੁੱਟੀ।
ਦੁਪਹਿਰ ਤੱਕ ਨਿਬੜ ਜੋ ਹੈ ਨਾ ਅੰਦਰ ਅੰਦਰ।
ਘੰਟੇ ਦਾ ਰਹਿ ਗਿਆ ਜੀ।
ਹੈ?
ਘੰਟਾ ਹੋਰ ਲੱਗਣਾ।
ਹੋਰ ਘੰਟਾ ਲੱਗਣਾ ਹੋਰ?
ਹੈਂ?
ਘੰਟਾ ਹੋਰ ਬਸ ਖਤਮ ਹੈ ਕੰਮ। ਬੱਲੇ, ਫੇਰ ਤਾਂ ਠੀਕ ਆ ਬਈ। ਹੁਣ ਅੰਦਰ ਅੰਦਰ ਬਾਕੀ ਕਮਰੇ ਤਾਂ ਹੋ ਗਏ ਆਪਣੇ ਸਾਰੇ। ਹੁਣ ਆਹ ਕਮਰੇ ਧੁੱਪ ਪੈਂਦੀ, ਹੁਣ ਕਮਰਾ ਐਨ ਦੇਖੋ ਕਿੰਨਾ ਉਹ ਲੱਗਦਾ, ਹੁਣ ਲਾਈਟ ਬਲਦੀ ਜਾਂਦੀ ਅੰਦਰ ਐਕਣੀ। ਹੁਣ ਉਹ ਕਮਰਿਆਂ 'ਚ ਹੋ ਜਾਣਾ। ਇੱਧਰ ਵੀ ਐਂ ਲੱਗਦਾ ਕਿ ਲਾਈਟ ਬਾਲੀ ਜਾਂਦੀ। ਇੱਧਰ ਜ਼ਿਆਦਾ ਹੀ ਆ, ਧੁੱਪ ਪੈਂਦੀ ਐਨ ਤਿੱਖੀ। ਹੋਰ ਚਲੋ ਬਈ, ਪੁੱਟੀ ਵਾਲਾ ਕੰਮ ਹੋ ਗਿਆ ਖਤਮ। ਸਾਰੇ ਕਮਰਿਆਂ ਦੇ ਹੋ ਗਈ। ਬਾਹਰ ਹਲੇ ਜਦੋਂ ਲਪਾਈ ਸੁੱਕੂਗੀ ਫੇਰ ਕਰਾਂਗੇ ਇੱਧਰ। ਤੇ ਲੋ ਬਈ, ਆਹ ਕੰਧ ਹੋ ਗਈ ਤੇ ਆਹ ਹੋ ਗਈ। ਤੇ ਅੱਜ ਆਹ ਮਿਸਤਰੀ ਸਾਰਾ ਨਿਬੇੜ ਕੇ ਜਾਊਂਗਾ। ਆਹ ਨਿਬੇੜ ਕੇ ਜਿਹੜਾ ਪਿੱਛੇ ਰਹਿੰਦਾ ਥੋੜ੍ਹਾ ਜਿਹਾ ਉਹ ਤਾਂ ਰੰਗ ਵਾਲਾ ਤਾਂ ਨਿਬੇੜ ਕੇ ਤੁਹਾਨੂੰ ਦਿਖਾਈ ਦਿੱਤਾ ਮੈਂ। ਤੇ ਹੁਣ ਵਿਆਹ ਕਰਕੇ ਕੰਮ ਆਪਣਾ ਹੋ ਜਾਣਾ ਬੰਦ। ਕੱਲ੍ਹ ਨੂੰ ਤੀਹ ਤੀਹ ਤਰੀਕ ਹੋਣੀ, ਤੀਹ ਤਰੀਕ 'ਤੇ ਕੰਮ ਹੋ ਜਾਣਾ ਬੰਦ ਆਪਣਾ ਸਾਰੇ ਹੀ, ਕਿਉਂਕਿ ਫਿਰ ਨਾ ਨਾ ਇੱਧਰ ਆ ਹੋਣਾ, ਫਿਰ ਨਾ ਫਿਰ ਵਿਆਹ 'ਚ ਜਾ ਹੋਣਾ, ਤੁਹਾਨੂੰ ਪਤਾ ਹੀ ਹੈ ਫਿਰ। ਇਸ ਕਰਕੇ ਫਿਰ ਕੰਮ ਬੰਦੇ ਕਰ ਦੇਣਾ। ਤੀਹ ਤਰੀਕ ਨੂੰ ਜੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਡਾਊਨ ਸੀਲਿੰਗ ਵਾਲਾ ਆ ਜਾਣਾ ਫਿਰ ਫਿਰ ਡਾਊਨ ਸੀਲਿੰਗ ਵਾਲੇ ਲੱਗੂਗੇ। ਹੁਣ ਦੇਖਦੇ ਕਿੰਨੇ ਦਿਨ 'ਚ ਡਾਊਨ ਸੀਲਿੰਗ ਹੁੰਦੀ ਆ। ਰੰਗ ਇੰਨੇ 'ਚ ਦੇਖੋ ਚਰਣਾ ਹੋਣ ਲੱਗ ਗਿਆ ਸਾਰੇ ਅੰਦਰ। ਉਹ ਕਮਰੇ ਦੇਖੋ ਕਿੰਨਾ ਉਹ ਕਰਦਾ। ਚਲੋ ਹੁਣ ਦਿਖਾਉਂਦੇ ਜਾਂ ਮਿਸਤਰੀ ਆਉਂਗੇ ਫੇਰ ਕੰਮ ਦਿਖਾਵਾਂਗੇ ਕਿੰਨਾ ਕੁ ਅੱਜ ਹੁੰਦਾ ਸਾਰਾ ਕਿ ਨਹੀਂ। ਇੱਕ ਮਿਸਤਰੀ ਹੈ ਵੈਸੇ, ਕਿੰਨਾ ਕੁ ਆਹੀ ਹੈ ਮੇਨ ਆਹ ਤੇ ਆਹ ਪੋਰਸ਼ਨ ਹੈ ਯੂ ਨਾ ਐਲ ਟੈਪ। ਨਵੇਂ ਮਿਸਤਰੀ ਲੱਗਦੇ ਹੁਣ ਕਿ ਸੀਮਿੰਟ ਮੁੱਕ ਗਿਆ? ਸੀਮਿੰਟ ਮੁੱਕ ਗਿਆ? ਅੱਛਾ, ਮਸਾਲਾ ਮੁੱਕ ਗਿਆ। ਨਵਾਂ ਮਿਸਤਰੀ ਮਸਾਲੇ ਮੰਗਦਾ।
ਉਹਦੇ ਹਿਲਟੀ ਹੋਣੀ ਚੱਲਦੀ ਭੈਣ ਚ, ਉਹੀ ਇੱਥੇ ਆ ਕੇ ਘਸਾਈ ਜਾਂਦਾ।
ਹਾਂ,
ਮੈਂ ਤੂੰ ਲਾ ਸਾਹ, ਮੈਂ ਕਰਦਾ ਜਾਨੂੰ ਇੱਧਰ ਸਾਫ ਲੱਗ ਜਾਣੀ ਮੇਰੀ।
ਮੈਂ ਵੀ ਕੋਰਾਂ ਵੀ ਬਣਾ ਦੀਆਂ ਇੱਧਰ। ਲਓ, ਸ਼ਾਮ ਢਲ ਗਈ, ਸਾਢੇ ਤਿੰਨ ਹੋ ਗਏ। ਸਾਢੇ ਤਿੰਨ ਦੇਖ ਲਓ, ਐ ਲੱਗਣਾ ਸ਼ਾਮ ਹੋ ਗਈ ਹੁੰਦੀ ਖਾਸੀ।
ਟੱਕਰ ਤੇ ਲਿਆ ਸਾਫ ਕਰਨਾ ਕਿਆ ਪੰਜ ਦੇ ਆਰੀਆ ਖਿੱਚ ਤੇ ਮਰ ਜਾ, ਮਰ ਜਾ, ਸਾਫ ਵੀ ਲਾਤੀ।
साफ भी लगा लेते हम भी तो कहाँ पहुंच गए
ਨਾ ਮੈਂ ਗਾਏ ਮਾਰ ਕੇ ਮੋੜ ਕੇ ਸਾਫ ਕਰਕੇ ਵੀ ਉਤਰਿਆ ਆਇਆ।
हैं।
ਹੂੰ ਨਵੇੜ ਦੇ ਉਤਰਨ ਦੇ ਵਾਰਾ, ਫਟਾਫਟ ਲਾ ਦੇ ਝੱਟ।
आ
ਗਰਮੀਆਂ 'ਚ ਨਹੀਂ ਇੰਨੀ ਕੰਧ ਕੱਢ ਸਕਦੇ ਯਾਰ ਗਰਮੀਆਂ 'ਚ।
ਉਹ ਗਰਮੀ ਕੰਮ ਸੋਹਣਾ ਨਿਕਲਦਾ,
ਹਾਂ, ਪਰ ਨਾਲ ਦੀ ਨਾਲ ਸੁੱਕ ਜਾਂਦਾ ਨਾ।
ਸੁੱਕ ਜਾਂਦਾ ਨਾਲ ਦੀ ਨਾਲ।
ਜਿਹੜਾ ਹੁਣ ਇਹਨੇ ਇੰਨੀ ਕੰਧ ਕੱਢਤੀ, ਗਰਮੀ ਨੇ ਇੰਨੀ ਕੱਢ ਕੱਢ ਨਹੀਂ ਸਕਦੇ ਨਾ ਨਾਲ ਦੀ ਨਾਲ, ਹੈ ਨਾ?
ਨਾ ਫਿਰ ਨਾਲ ਵੀ ਲੱਗਣਾ ਪੈਣਾ ਫਿਰ। ਹੂੰ ਯਾਨੀ ਗਰਮੀ ਆ, ਦਿਨ ਬੜੇ ਹੁੰਦੇ ਆ।
ਹੂੰ ਹੁਣ ਤਾਂ ਐਂ ਲੱਗਦਾ ਹਨੇਰਾ ਹੋ ਗਿਆ, ਚਲੋ ਚੱਲੀਏ ਘਰਾਂ ਨੂੰ, ਬਾਈ।
ਹੋਰ ਕਿਆ, ਅੱਗੇ ਦੇਖ ਲਾ ਸੱਤ ਵਜੇ ਤਾਂ ਹਲੇ ਧੋਂਦੇ ਤੇ ਆਪਾਂ, ਅੱਗੇ ਸੱਤ ਵਜੇ ਤਾਂ ਹਲੇ ਧੋਂਦੇ ਤੇ, ਹੁਣ ਦੇਖ ਲਾ ਚਾਰ ਸਾਢੇ ਚਾਰ ਹੋਏ ਨਹੀਂ।
ਹੈ। ਹਾਂ, ਹੁਣ ਤਾਂ ਪੰ ਹੱਥ ਧੋਣ ਲੱਗ ਜੇ।
ਚਲੋ ਜੀ,
ਚਲੋ ਜੀ।
ये भी ईट ऊट तो पकड़ा मिस्त्री जी।
ਹੂੰ
ਚੱਕ ਲੈ ਉੱਪਰ ਨੂੰ ਚੜ ਕੇ, ਹੁਣ ਮੈਂ ਮੋੜਾਂ ਉੱਧਰ
ਸਾਡੇ ਬੰਦੇ ਹੀ ਬਹੁਤ ਛੋਟੇ ਆ।
ਅੱਧੇ ਦਾ, ਹੁਣ ਲੰਬੇ ਕਿੱਥੇ ਲਿਆਈਏ?
ਇਹ ਛੋਟੇ ਹੁੰਦੇ ਹੀ ਮੈਂ ਕਹਿੰਦਾ ਭਾਰ ਚੱਕਣ ਲੱਗ ਜਾਂਦੇ ਹੈ ਨਾ।
हाँ,
ਹੂੰ
ਕਿੰਨੀ ਉਮਰ ਦਾ ਚੱਕਣ ਲੱਗ ਗਿਆ ਤਾ?
क्या
ਕਿਤਨੀ ਉਮਰ ਮੇਂ ਚੱਕਣੇ ਲੱਗ ਗਿਆ ਤਾ ਤਸਲੇ?
ਕੰਮ ਕਿੰਨੀ ਉਮਰ ਚ ਕਰਨ ਲੱਗ ਗਿਆ ਐ ਪੁੱਛ ਇਹਨਾਂ ਨੂੰ।
हम तो उम्र कितना होगा लगभग? कम किया दो हज़ार सोलह से।
ਹੁਣ ਕਿੰਨੇ ਸਾਲ ਦਾ?
अभी बीस इक्कीस साल होगा।
ਹਾਂ,
ਤਾਂ ਦੋ ਹਜ਼ਾਰ ਦੋ ਹਜ਼ਾਰ ਚਾਰ ਚ ਮੈਂ ਕਾਂਡੀ ਫੜ ਲਈ ਸੀ ਯਾਰ।
ਸੋਲਾਂ ਲੱਗ ਗਿਆ, ਸੋਲਾਂ।
ले, आपको उम्र है बेसी ना,
ਹਾਂ, ਹੋਰ ਕਿਆ,
ਇਹਦੀ ਉਮਰ ਵੀਹ ਇੱਕੀ ਸਾਲ ਹੈ।
ਦੋ ਹਜ਼ਾਰ ਚਾਰ ਚਾਰ ਚ ਹਟਿਆ ਤਾ।
चालीस बोल रहा है
ਚਾਰ ਕਹਿੰਦਾ ਨਾ ਨਾ
ਤੇਰਾ ਵਿਆਹ ਹੋ ਗਿਆ
ना, बिहार ना होगा
ਬੱਤੀਆਂ ਦੀ ਉਮਰ ਆ।
ਹੈ?
है ना।
ਵਿਆਹ ਨਹੀਂ ਹੋਇਆ?
ਕਿਹਦਾ
ਅੱਛਾ, ਵਿਆਹ ਹੋਇਆ ਨਹੀਂ। ਸਾਡੇ ਵਾਲੇ ਭਈਏ ਦਾ ਹੋ ਗਿਆ ਤਾਂ ਦਿਲ ਚਾਂਦਾ ਦਾ।
ਉਹ ਉਹਦੇ ਤਾਂ ਹੋ ਗਏ ਤੇ ਨਿਆਣੇ।
ਉਹ ਇਹ ਬੋਲਦਾ ਵੀ ਝੂਠ ਤਾਂ, ਕਿਸੇ ਕੋਲ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਕਿਸੇ ਕੋਲ ਕਹਿੰਦਾ ਤਾਂ ਮੇਰਾ ਹੋ ਗਿਆ।
ਹੂੰ
ਬੰਦਾ ਵਧੀਆ ਚੱਲ।
ਬੰਦਾ ਇੱਕ ਨੰਬਰ ਦਾ ਦਾ
ਉਹ ਸਾਡਾ ਬੰਦਾ ਫਰਾਰ ਹੋ ਗਿਆ ਹੁਣ, ਕਹਿੰਦਾ ਮੈਂ ਕਣਕ ਵੱਢੇ ਟਾਈਮ ਆਉਂਗਾ, ਮੈਂ ਜਦ ਤੱਕ ਕੰਮ ਨਿਬੜ ਜਾਣਾ ਅਪ੍ਰੈਲ 'ਚ।
ਜਾਨ ਨੂੰ ਦਾ ਜਾਨ ਨੂੰ ਦਾ ਆਪਣਾ ਫਾਈਨਲ ਹੋ ਜਾਣਾ।
ਹੂੰ ਜਾਂਦਾ ਦੇਖੂੰਗਾ ਹੈ ਘਰ ਵੀ ਬਣ ਗਿਆ।
ਹੂੰ।
ਅੱਛਾ
ईट रखा हूँ ये।
ਪਈਆਂ ਰਹਿਣ ਦੇ ਉਰੀ ਆ ਫੱਟੇ ਜਾਂ ਲਾ ਇਹਨੂੰ ਕੈਂਚੀ ਨੂੰ ਚੱਕ ਕੇ ਉਧਰ ਘੁਮਾ ਚੜਾਈਏ। ਬੰਦਾ ਉਹ ਲੱਗ ਗਿਆ ਤਾਂ ਇੱਕ ਟਾਲਾ ਰਹਿ ਗਿਆ।
ਲੈ ਜਾ ਕੇ ਇੱਧਰ ਰੱਖ ਦੇਣੀ ਆਪਾਂ ਨੇ,
ਫੱਟੇ ਲਾਓ ਬਸ ਗੱਲ ਮੁੱਕੀ।
ਬੱਟੇ ਦੇ ਬਗੈਰ ਹੀ ਰੱਖ ਦਈਏ।
ਫੱਟੇ ਦੇ ਬਗੈਰ ਰੱਖ ਦੇ, ਬੁਰਾ ਨਾ ਮਾਰਦੀ ਤੂੰ। ਹਾਂ
ਹੈਂ ਨਹੀਂ ਮਾਰਦਾ, ਦੂਏ ਲੋਟ ਰੱਖ ਦੂੰਗੇ। ਉਹ ਖੁੰਝੇ 'ਚ ਵੀ ਹੋ ਗਈ ਹੈ,
ये भी मारा हुआ है, ये क्या मारेगा?
ਹਾਂ
ਖੁੰਝੇ 'ਚ ਵੀ ਹੋ ਗਈ ਲਪਾਈ ਉਹਦੇ। ਦੋਏ ਤਿੰਨ, ਦੋਏ ਸਾਈਡ, ਤਿੰਨ ਸਾਈਡ ਹੈ ਨਾ, ਤਿੰਨ ਹੋਣਗੇ, ਤਿੰਨ ਸਾਈਡ ਹੀ ਉਹ ਲਪਾਈ ਉਹਦੀ।
ਤਿੰਨ ਸਾਡੇ
ਹੋਰ ਵਾਸਤੇ ਛੋਟੀ ਉਹ ਚਾਹੀਦੀ ਹੁੰਦੀ ਹੈ ਨਾ। ਤੇ ਬਹੁਤ ਉਹਨੇ ਕਾ ਇਨਵੇਟਰ ਇਨਵਰਟਰ ਰੱਖਣੇ ਨੂੰ ਵਾਧੂ ਜਗ੍ਹਾ ਉਹ ਤਾਂ।
एहो कांडी नहीं छै हो,
ਕਾਂਟੀ ਦੇ ਮੈਂ ਕਿਹਾ ਇੱਥੇ ਕੋਈ ਪਈ
कांडी दिया तो घंटा है मसाला के साथ है।
ਕਾਂਡੀ ਆ ਲੱਗਿਆ ਵਾ।
ਕਾਂਡੀ ਦੇ ਅੰਦਰ ਬਥੇਰੀਆਂ ਜਗ੍ਹਾ ਹੋਊ ਮਾੜਾ ਜਿਹਾ ਤੂੰ ਵੀ।
ਲੈ ਬਈ ਹੁਣ ਐਨ ਕੰਧ ਸਾਫ਼ ਕਰਦੀ ਦਿਖਾ ਦੇਣੀ। ਅਸਲੀ ਸਫਾਈ ਤਾਂ ਦੂਆ ਦੰਦਾ, ਉਹਨੂੰ ਕਿਆ ਕਹਿੰਦੇ?
ਰਮਾਲਾ
ਦਰਮਾਲਾ। ਇਹਨੂੰ ਕਿਆ ਕਹਿੰਦੇ?
ਗਾਲ ਇਹ ਪੱਧਰਾ ਕਰਨੇ ਨੂੰ ਆ।
ਇਹਨੂੰ ਗਾਜ। ਇਹ ਲੈਵਲ ਕਰਨੇ ਨੇ ਐਨ।
ਹੂੰ ਵਾਹ ਉਹ
ਜੇ ਸਿੱਖਣੀ ਹੋਵੇ ਬੰਦੇ ਕਿੰਨੇ ਟਾਈਮ 'ਚ ਸਿੱਖ ਜਾਊ?
ਹੂੰ ਉਹ ਬੰਦੇ ਦੇ ਦਿਮਾਗ 'ਚ ਆ।
ਸਿੱਖਣੀ ਹੋਵੇ ਬੰਦੇ ਨੂੰ। ਹਾਂ
लो जी मिस्त्री जी,
ਬਾਹੀ ਪਿਆ ਹੀ ਪਿਆ।
ये बुर्रा सरफ हो गया।
ਹੂੰ ਸੁੱਕਾ ਮਸਾਲਾ।
हम्म।
ਹੋਰ ਲਿਆ ਹੋਰ ਲਿਆ ਇਹਦੇ ਨਾਲ ਕਿਆ ਹੁੰਦਾ, ਇਹਦਾ ਇੱਥੇ ਹੀ ਲੱਗ ਜਾਣਾ।
ਲੈ ਵੀ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਕੱਲ੍ਹ ਨੂੰ ਦਿਖਾਉਂਗੇ ਸਾਰਾ ਕੰਮ ਡਨ ਹੋਇਆ ਵਾ। ਤੇ ਕੱਲ੍ਹ ਹੋ ਸਕਿਆ ਸ਼ਾਇਦ ਡਾਊਨ ਸੀਲਿੰਗ ਵਾਲਾ ਵੀ ਆ ਜਾਣ, ਤਾਂ ਕੱਲ੍ਹ ਵੀ ਦਿਖਾਉਂਗੇ ਹੁਣ ਤੁਹਾਨੂੰ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਮਿਲਦੇ ਕਿਸੇ ਅਗਲੀ ਵੀਡੀਓ ਵਿੱਚ।